ਇਸ ਲਈ ਮੈਂ ਅਪੀਲ ਕਰਨਾ ਚਾਹੁੰਦੀ ਹਾਂ ਸਾਰੇ ਸਮਾਜ ਨੂੰ, ਬਹੁਜਨ ਸਮਾਜ ਨੂੰ, ਕਿ ਜੇਕਰ ਤੁਸੀਂ ਆਪਣਾ ਰਾਜ ਲੈ ਕੇ ਆਓਗੇ ਤਾਂ ਸਾਨੂੰ ਵਧੀਆ ਐਜੂਕੇਸ਼ਨ, ਸਾਡੇ ਬੱਚੇ ਪੜ੍ਹੇ ਲਿਖੇ ਹੋਣਗੇ, ਸਾਡਾ ਸਮਾਜ ਵੈਲ ਐਜੂਕੇਟਡ ਹੋਊਗਾ, ਸਾਡਾ ਰਾਜ ਹੋਊਗਾ, ਸਾਨੂੰ ਫਿਰ ਭੀਖ ਮੰਗਣ ਦੀ ਲੋੜ ਨਹੀਂ ਹੈਗੀ।
ਬਹੁਜਨ ਸਮਾਜ ਪਾਰਟੀ ਹਲਕਾ ਲੋਕ ਸਭਾ ਜਲੰਧਰ ਤੋਂ ਨਕੋਦਰ ਵਿਖੇ ਇੱਕ ਬਹੁਤ ਵੱਡਾ ਵਿਸ਼ਾਲ ਰੋਡ ਸ਼ੋਅ ਕੱਢਿਆ ਜਾ ਰਿਹਾ।
पर मकानों से ਜਿੱਤੇਗਾ ਬਈ ਜਿੱਤੇਗਾ, ਜਿੱਤੇਗਾ ਬਈ ਜਿੱਤੇਗਾ, ਬਹੁਜਨ ਸਮਾਜ ਪਾਰਟੀ ਜਿੰਦਾਬਾਦ। बीएसपी की क्या पहचान, बीएसपी की क्या पहचान, ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਜਿਸ ਤਰ੍ਹਾਂ ਕਿ ਤੁਸੀਂ ਸਾਹਮਣੇ ਤਸਵੀਰਾਂ ਦੇਖ ਰਹੇ ਹੋ, ਬਹੁਜਨ ਸਮਾਜ ਪਾਰਟੀ ਵੱਲੋਂ ਅੱਜ ਨਕੋਦਰ ਵਿਖੇ ਰੋਡ ਸ਼ੋਅ
ਜਿੱਤੇਗਾ ਬਈ ਜਿੱਤੇਗਾ।
ਐਡਵੋਕੇਟ ਬਲਵਿੰਦਰ ਦੀ ਅਗਵਾਈ ਹੇਠ ਇਹ ਵੱਡੇ ਪੱਧਰ ਤੇ
ਪਾਰਟੀ ਜਿੰਦਾਬਾਦ।
ਰੋਡ ਸ਼ੋਅ, ਇਹ ਰੈਲੀ ਕੱਢੀ ਜਾ ਰਹੀ ਹੈਗੀ ਆ, ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਸਾਹਮਣੇ।
ਨਿਕਲੋ ਬਾਹਰ ਮਕਾਨੋਂ ਸੇ,
ਮੁਹੱਲਾ ਰਵਿਦਾਸਪੁਰਾ ਵਿਖੇ
ਮਕਾਨੋਂ ਸੇ।
Doctor BR Ambedkar
Balwinder Kumar ji ਸੰਘਰਸ਼ ਕਰੋ।
Mehatpur road Nakodar ਤੋਂ ਇਹ ਤਸਵੀਰਾਂ ਤੁਸੀਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਹੋ। ਕਿਸ ਢੰਗ ਦੇ ਨਾਲ
ਆ ਗਿਆ ਬਈ ਆ ਗਿਆ।
ਸਾਹਮਣੇ ਇਹ ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਚੋਣ ਨਿਸ਼ਾਨ ਹਾਥੀ, ਬੀਐਸਪੀ ਪਾਰਟੀ ਯਾਨੀ ਕਿ ਬਹੁਜਨ ਸਮਾਜ ਪਾਰਟੀ ਦਾ ਚੋਣ ਨਿਸ਼ਾਨ ਹਾਥੀ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਸਜਾਇਆ ਗਿਆ ਹੈ ਅਤੇ
ਉਹ ਚਾਚਾ ਕਹਿੰਦਾ ਚਾਚੀ ਨੂੰ, ਉਹ ਡੰਡਾ ਕਹਿੰਦਾ ਲਾਠੀ ਨੂੰ।
ਸੋ ਇਹ ਤਸਵੀਰਾਂ ਤੁਸੀਂ ਸਾਹਮਣੇ ਦੇਖ ਸਕਦੇ ਹੋ।
ਮਹੱਲਾ ਰਵਿਦਾਸਪੁਰ।
ਵੱਡੇ ਇਹ ਤਸਵੀਰਾਂ 'ਚੋਂ ਤੁਸੀਂ ਦੇਖ ਰਹੇ ਹੋ ਝੰਡੇ ਲੱਗੇ ਹੋਏ, ਸਾਰੇ ਮੋਟਰਸਾਈਕਲਾਂ ਤੇ ਪੂਰੀ ਤਿਆਰੀ ਦੇ ਨਾਲ ਪਾਰਟੀ ਦੇ ਵਰਕਰ ਆਗੂ ਬਹੁਤ ਹੀ ਜੋਸ਼ ਦੇ ਨਾਲ ਸਾਹਮਣੇ ਨਜ਼ਰ ਆ ਰਹੇ ਤੁਹਾਨੂੰ। ਸੋ ਪ੍ਰਸ਼ਾਸਨ ਵੱਲੋਂ ਵੀ ਇਹ ਪੁਖਤਾ ਇੰਤਜ਼ਾਮ ਕੀਤੇ ਹੋਏ ਨੇ। ਸਾਹਮਣੇ ਤੁਸੀਂ ਇਹ ਨਿਸ਼ਾਨ ਜਿਹੜਾ ਹਾਥੀ ਦਾ ਦੇਖ ਸਕਦੇ ਹੋ। ਐਡਵੋਕੇਟ ਬਲਵਿੰਦਰ ਕੁਮਾਰ, ਜੋ ਕਿ ਉਮੀਦਵਾਰ ਬਸਪਾ ਲੋਕ ਸਭਾ ਜਲੰਧਰ ਤੋਂ, ਆਪਣੇ ਚੋਣ ਨਿਸ਼ਾਨ ਹਾਥੀ ਦੇ ਨਾਲ ਅੱਜ ਇੱਥੋਂ ਰੈਲੀ ਕੱਢੀ ਜਾ ਰਹੀ ਆ। ਅੱਜ ਜਿਸ ਤਰ੍ਹਾਂ ਕਿ ਨਕੋਦਰ ਵਿਖੇ ਬਹੁਤ ਹੀ ਵੱਡੇ ਲੈਵਲ ਤੇ ਬੀਐਸਪੀ ਵੱਲੋਂ ਇਹ ਰੋਡ ਸ਼ੋਅ ਰੈਲੀ ਕੱਢੀ ਜਾ ਰਹੀ ਹੈਗੀ, ਇਸ ਬਾਰੇ ਕੀ ਕਹਿਣਾ ਚਾਹੋਗੇ? ਪਹਿਲਾਂ ਤਾਂ ਆਪਣਾ ਸ਼ੁਭ ਨਾਮ ਦੱਸਿਓ ਜੀ।
My name is Satyam Bodh from Hardo Sheikh, ਮੈਂ ਰਹਿਣ ਵਾਲੀ ਹਾਂ ਉੱਥੇ ਦੀ। ਐਂਡ ਜਿਹੜੀ ਰੈਲੀ ਇਹ ਕੱਢੀ ਜਾ ਰਹੀ ਹੈਗੀ, ਬਹੁਜਨ ਸਮਾਜ ਮਹਾਂਪੁਰਸ਼ਾਂ ਦੇ ਮਿਸ਼ਨ ਦੀ ਹੈਗੀ ਆ। ਸਾਡੇ ਐਡਵੋਕੇਟ ਬਲਵਿੰਦਰ ਕੁਮਾਰ ਜੀ ਲੋਕ ਸਭਾ ਜਲੰਧਰ ਤੋਂ ਜਿਹੜੇ ਉਮੀਦਵਾਰ ਆ, ਉਹਨਾਂ ਦੀ ਜਿੱਤ ਇਸ ਵਾਰ ਪੱਕੀ ਆ, ਕਿਉਂਕਿ ਬਹੁਤ ਵੱਡੇ ਤਾਦਾਦ ਦੇ ਵਿੱਚ ਅਸੀਂ ਜਨਸੰਖਿਆ ਆਪਣੇ ਨਾਲ ਜੁੜਦੀ ਵੇਖ ਰਹੇ ਹੈਗੇ ਆ ਔਰ ਜਿੱਥੇ ਜਿੱਥੇ ਵੀ ਅਸੀਂ ਜਿਨ੍ਹਾਂ ਜਿਨ੍ਹਾਂ ਪਿੰਡਾਂ ਦੇ ਵਿੱਚ ਵੀ ਜਾਈਦਾ ਤੇ ਸਾਡੀ ਵੋਟ ਪੱਕੀ ਹੈਗੀ ਆ। ਇਸ ਲਈ ਮੈਂ ਅਪੀਲ ਕਰਨਾ ਚਾਹੁੰਦੀ ਆ ਸਾਰੇ ਸਮਾਜ ਨੂੰ, ਬਹੁਜਨ ਸਮਾਜ ਨੂੰ, ਕਿ ਜੇਕਰ ਤੁਸੀਂ ਆਪਣਾ ਰਾਜ ਲੈ ਕੇ ਆਓਗੇ ਤਾਂ ਸਾਨੂੰ ਵਧੀਆ ਐਜੂਕੇਸ਼ਨ, ਸਾਡੇ ਬੱਚੇ ਪੜ੍ਹੇ ਲਿਖੇ ਹੋਣਗੇ, ਸਾਡਾ ਸਮਾਜ ਵੈਲ ਐਜੂਕੇਟਡ ਹੋਊਗਾ, ਸਾਡਾ ਰਾਜ ਹੋਊਗਾ, ਸਾਨੂੰ ਫਿਰ ਭੀਖ ਮੰਗਣ ਦੀ ਲੋੜ ਨਹੀਂ ਹੈਗੀ। ਇਸ ਲਈ ਜਿਤਾਓ ਬਹੁਜਨ ਸਮਾਜ ਪਾਰਟੀ ਦੇ ਲੀਡਰ ਜਿਹੜੇ ਹੈਗੇ ਆ, ਐਡਵੋਕੇਟ ਬਲਵਿੰਦਰ ਕੁਮਾਰ ਜੀ, ਵੈਲ ਐਜੂਕੇਟਡ ਆ, ਉਹਨਾਂ ਨੂੰ ਜਿਤਾਓ ਤੇ ਵੋਟ ਪਾਓ ਆਪਣੀ। ਵੱਧ ਤੋਂ ਵੱਧ ਰਿਸ਼ਤੇਦਾਰਾਂ ਨੂੰ ਕਹੋ, ਆਪਣੇ ਸਕੇ ਸੰਬੰਧੀਆਂ ਨੂੰ ਕਹੋ ਤੇ ਉਹਨਾਂ ਨੂੰ ਜਿਤਾਓ। ਜੈ ਭੀਮ, ਜੈ ਭਾਰਤ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇਹ ਵਿਚਾਰ ਸੁਣੇ। ਹੁਣ ਸਾਰੀਆਂ ਤਿਆਰੀਆਂ ਤਕਰੀਬਨ ਮੁਕੰਮਲ ਹੋ ਚੁੱਕੀਆਂ ਨੇ, ਸੋ
ਇੱਥੇ ਜਦੋਂ ਮਾਂ ਆਈ ਸੀ ਤੇ ਉਹ ਕਹਿਣ ਲੱਗੀ ਕਿ ਇਹ ਗਲੀ, ਬਾਬਾ ਜੀ, ਤੁਸੀਂ ਸਾਨੂੰ ਇੱਕ ਸੇਵਾ ਦਿੱਤੀ ਸੀ ਗਲੀ ਬਣਨ ਦੀ, ਤੇ ਮੈਂ ਉਹ ਗਲੀ ਬਣਾ ਦਿੱਤੀ। ਤੇ ਬੀਬੀ ਨੇ ਦੋ ਕੁ ਲਫ਼ਜ਼ ਬੋਲੇ, ਉਸ ਤੋਂ ਬਾਅਦ ਮੇਰਾ ਸਮਾਂ ਆ ਗਿਆ ਤੇ ਬੀਬੀ ਐਮਐਲਏ ਸਾਹਿਬ ਬੈਠੇ ਸੀਗੇ। ਮੈਂ ਉਹਨਾਂ ਦੇ ਸਾਹਮਣੇ ਕਿਹਾ ਕਿ ਗਲੀਆਂ ਬਣਾਉਣ ਦਾ ਕੰਮ ਇਹ ਐਮਸੀਆਂ ਦਾ, ਐਮਐਲਏ ਦਾ ਨਹੀਂਗਾ। ਐਮਐਲਏ ਸੇ ਬੀਬਾ ਸਾਡੇ ਸਾਹਮਣੇ ਬੈਠੀ ਸੀ। ਫਿਰ ਦੂਸਰੀ ਗੱਲ ਮੈਂ ਉਹਨਾਂ ਨਾਲ ਕੀਤੀ ਕਿ ਸਾਡਾ ਜਿਹੜਾ ਗੁਰੂ ਰਵਿਦਾਸ ਚੌਂਕ ਆ, ਉਹਦੇ ਚਾਰੇ ਪਾਸੇ ਤੁਸੀਂ ਝਾੜੂ ਦੇ ਬੋਰਡ ਲਾਤੇ ਤੇ ਸਾਡੇ ਗੁਰੂ ਮਹਾਰਾਜ ਜੀ ਦੇ ਸਿਰ ਦੇ ਉੱਪਰ ਵੀ ਝਾੜੂ ਦਾ ਬੋਰਡ ਲਾਤਾ ਔਰ ਜੁੱਤੀਆਂ ਪਾ ਕੇ ਤੁਸੀਂ ਚੌਂਕ ਦੇ ਉੱਪਰ ਚੜੇ। ਤੇ ਮੈਂ ਕਿਹਾ ਉਹ ਸਾਡਾ ਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰੂ ਰਵਿਦਾਸ ਚੌਂਕ ਆ। ਤੇ ਬੀਬੀ ਦਾ ਕੁਛ ਦਿਨ ਪਹਿਲਾਂ ਬਿਆਨ ਆਇਆ ਸੀ ਤੇ ਕਹਿੰਦੀ ਮੈਨੂੰ ਪਤਾ ਹੀ ਨਹੀਂ ਬਈ ਕਿਹੜਾ ਰਵਿਦਾਸ ਚੌਂਕ, ਮੈਂ ਨਹੀਂ ਮੰਨਦੀ ਰਵਿਦਾਸ ਚੌਂਕ ਨੂੰ। ਉਹਨਾਂ ਨੇ ਇਹ ਲਫ਼ਜ਼ ਬੋਲੇ। ਪਰ ਬੀਬੀ ਨੂੰ ਅਸੀਂ ਦੱਸਣਾ ਚਾਹੁੰਦੇ ਆ, ਦੱਸਣਾ ਚਾਹੁੰਦੇ ਆ ਕਿ ਚਮਾਰ ਇਹੋ ਜਿਹੀ ਜਾਤੀ ਆ, ਠੁੱਕ ਕੇ ਨਹੀਂ ਚੱਟਦੀ। ਔਰ ਰਵਿਦਾਸ ਚੌਂਕ, ਗੁਰੂ ਰਵਿਦਾਸ ਚੌਂਕ।
ਉਹਦੇ ਲਈ ਸਿਰ ਵਢਾ ਵੀ ਸਕਦੇ ਆ ਤੇ ਸਿਰ ਕੱਟ ਵੀ ਸਕਦੇ ਆ। ਉਹ ਸਾਡਾ ਗੁਰੂ ਰਵਿਦਾਸ ਚੌਂਕ ਜਿਹੜਾ ਬਣ ਚੁੱਕਾ ਆ, ਉਹ ਬਣ ਕੇ ਰਹੂਗਾ ਔਰ ਫਤਿਹ ਹੋਊਗਾ। ਬਾਬਾ ਦਾ ਚੌਂਕ।
ਸਮਾਜ ਪਾਰਟੀ ਜਿੰਦਾਬਾਦ।
ਔਰ ਇਹ ਬੀਬੀ ਨਹੀਂ ਚਾਹੁੰਦੀ ਕਿ ਸਾਡਾ ਗੁਰੂ ਰਵਿਦਾਸ ਚੌਂਕ, ਇਹ ਜਿਹੜਾ ਇਹ ਚੌਂਕ ਬਣੇ, ਕਿਉਂਕਿ ਜਿੱਦਣ ਰਾਤ ਨੂੰ ਮੂਰਤੀ ਰੱਖੀ ਗਈ ਆ, ਉਦਣ ਸਵੇਰ ਨੂੰ 10-11 ਵਜੇ ਈਓ ਦੇ ਕੋਲ ਸਾਡੇ ਦੋ ਐਮਸੀ ਬੈਠੇ ਸੀਗੇ ਔਰ ਈਓ ਨੂੰ ਫੋਨ ਆਇਆ ਬੀਬੀ ਦਾ, ਕਹਿੰਦੀ ਵੀ ਮੂਰਤੀ ਚੱਕ ਦੇ, ਪਰ ਸਾਡੇ ਐਮਸੀਆਂ ਨੇ ਦੱਸ ਦਿੱਤਾ ਵੀ ਮੂਰਤੀ ਨਾ ਚੱਕੀ, ਅਸੀਂ ਨਾ ਕਿਤੇ ਹੱਥ ਵਢਾ ਲਈ। ਔਰ ਇਹ ਜਿਹੜਾ ਚੌਂਕ ਆ, ਇਹ ਗੁਰੂ ਰਵਿਦਾਸ ਚੌਂਕ ਆ, ਕਿਉਂਕਿ ਆਸੇ ਪਾਸੇ ਕਿਤੇ ਵੀ ਕੋਈ ਯਾਦਗਾਰੀ, ਕਿਤੇ ਵੀ ਸਮਾਗਮ ਜਿਹੜਾ ਗੁਰੂ ਰਵਿਦਾਸ ਮਹਾਰਾਜ ਦਾ ਨਹੀਂ ਬਣਿਆ। ਇਸ ਕਰਕੇ ਉਹ ਜਿਹੜਾ ਗੁਰੂ ਰਵਿਦਾਸ ਚੌਂਕ ਆ, ਉਹ ਸਾਡੀਆਂ ਦਿਲ ਦੀਆਂ ਭਾਵਨਾ ਆ। ਜਿਹੜੀ ਮਰਜ਼ੀ ਸਰਕਾਰ ਆ ਜਾਵੇ, ਲੇਕਿਨ ਉਹ ਚੌਂਕ ਜਿਹੜਾ ਚੌਂਕ ਆ, ਉਹ ਚੌਂਕ ਹੀ ਰਹੂਗਾ ਗੁਰੂ ਰਵਿਦਾਸ ਮਹਾਰਾਜ ਦਾ। ਜੈ ਭੀਮ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਜਿੰਦਾਬਾਦ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਚਾਹੇ ਬੀਜੇਪੀ ਪਾਰਟੀ ਆ, ਚਾਹੇ ਕਾਂਗਰਸ ਆ ਤੇ ਚਾਹੇ ਮੌਜੂਦਾ ਸਰਕਾਰ ਝਾੜੂ ਸਰਕਾਰ ਆ, ਇਹ ਕਿਤੇ ਭੁਲੇਖੇ 'ਚ ਨਾ ਰਹਿਣ ਵੀ ਇਹ ਚੌਂਕ ਚੱਕਿਆ ਜਾਊਗਾ। ਇਹ ਹੁਣ ਪੂਰੀ ਦੁਨੀਆ ਦੇ ਵਿੱਚ ਪਤਾ ਲੱਗ ਚੁੱਕਾ ਕਿ ਨਕੋਦਰ ਦੇ ਵਿੱਚ ਗੁਰੂ ਰਵਿਦਾਸ ਮਹਾਰਾਜ ਦਾ ਚੌਂਕ ਬਣ ਚੁੱਕਾ ਆ ਔਰ ਇਹਦੇ ਨਾਲ ਸਾਡੀਆਂ ਦਿਲ ਦੀਆਂ ਭਾਵਨਾ ਜੁੜੀਆਂ ਹੋਈਆਂ ਆ। ਇਹ ਸਾਡਾ ਗੁਰੂ ਮਹਾਰਾਜ ਜੀ ਦਾ ਚੌਂਕ ਆ। ਇਹ ਚੌਂਕ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰੂਗਾ। ਜੋ ਬੋਲੇ ਸੋ ਨਿਰਭੈ। ਗੁਰੂ ਰਵਿਦਾਸ ਸ਼ਕਤੀ, ਗੁਰੂ ਰਵਿਦਾਸ ਸ਼ਕਤੀ। ਜੋ ਬੋਲੇ ਸੋ ਨਿਹਾਲ। ਜੈ ਭੀਮ, ਜੈ ਗੁਰਦੇਵ, ਜੈ ਭੀਮ।
ਇੱਕ ਚੀਜ਼ ਆਪਣੇ ਹਲਕੇ ਦੀ ਐਮਐਲਏ ਨੂੰ ਦੱਸਣਾ ਚਾਹੁੰਦੇ ਆ ਕਿ ਕੁਝ ਦਿਨ ਪਹਿਲਾਂ ਉਹਨਾਂ ਨੇ ਇੱਕ ਵਿਵਾਦਿਤ ਬਿਆਨ ਦਿੱਤਾ ਸੀ। ਤੋ ਸਾਥੀਓ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਚੌਂਕ ਦੇ ਦੁਆਲੇ ਝਾੜੂ ਵਾਲੇ ਝੰਡੇ ਲਗਾਏ ਗਏ ਔਰ ਜਿੱਥੇ ਸਤਿਗੁਰੂ ਰਵਿਦਾਸ ਮਹਾਰਾਜ ਦੀ ਤਸਵੀਰ ਲੱਗੀ ਹੈ, ਉਹਦੇ ਉੱਤੇ ਸਮੇਤ ਜੁੱਤੀਆਂ ਚੜ੍ਹ ਕੇ ਜਿਹੜਾ ਉਹਨਾਂ ਨੇ ਬੋਰਡ ਲਗਾਇਆ ਸੀ, ਜਦੋਂ ਉਸ ਦਾ ਵਿਰੋਧ ਕੀਤਾ, ਮੈਂ ਮੀਡੀਆ ਦੇ ਵਿੱਚ ਆ ਕੇ ਉਸ ਦਾ ਜਿਹੜਾ ਆਪਣਾ ਪਾਰਟੀ ਵੱਲੋਂ ਇਤਰਾਜ਼ ਜਤਾਇਆ ਸੀ, ਤਾਂ ਉਹ ਚੱਲਦੇ ਲਾਈਵ ਦੇ ਵਿੱਚ ਪਹਿਲਾਂ ਐਮਐਲਏ ਨੇ ਉਸੇ ਇੰਟਰਵਿਊ ਨੂੰ ਉਸੇ ਵਕਤ ਦੇਖਿਆ ਔਰ 10 ਮਿੰਟ ਦੇ ਅੰਦਰ ਅੰਦਰ ਜਿਹੜੇ ਉਸ ਸਰਕਾਰ ਨੂੰ ਵੋਟ ਲਾਉਣ ਲਈ ਮਜਬੂਰ ਹੋਣਾ ਪਿਆ, ਤਾਂ ਜਦੋਂ ਕਿ ਗੁਰੂ ਰਵਿਦਾਸ ਮਹਾਰਾਜ ਜੀ ਦੇ ਪੈਰੋਕਾਰਾਂ ਨੇ ਆਪਣਾ ਇਤਰਾਜ਼ ਪੂਰੇ ਜ਼ੋਰ ਸ਼ੋਰ ਨਾਲ ਉਤਾਰ ਲਾਇਆ, ਤਾਂ ਉਸ ਤੋਂ ਬਾਅਦ ਜਦੋਂ ਬੋਰਡ ਲਾਇਆ ਤਾਂ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਸਾਡੇ ਕੋਲੋਂ ਗਲਤੀ ਹੋ ਗਈ। ਸਾਥੀਓ, ਗਲਤੀ ਉਹ ਹੁੰਦੀ ਹੈ ਜਿਹੜੀ ਅਣਜਾਣ ਪੁਣੇ 'ਚ ਹੋ ਜਾਏ, ਆਪਾਂ ਉਹਨੂੰ ਗਲਤੀ ਕਹਿ ਸਕਦੇ ਹਾਂ, ਲੇਕਿਨ ਜੇਕਰ ਉਸ ਤੋਂ ਬਾਅਦ ਜਾਣ ਬੁੱਝ ਕੇ ਦੁਬਾਰਾ ਗਲਤੀ ਕੀਤੀ ਜਾਵੇ, ਉਹਨੂੰ ਗਲਤੀ ਨਹੀਂ ਕਿਹਾ ਜਾ ਸਕਦਾ। ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਨੇ ਜਦੋਂ ਸਤਿਗੁਰੂ ਰਵਿਦਾਸ ਚੌਂਕ ਦੇ ਵਿੱਚ ਆ ਕੇ ਵਾਈਟ ਕੀਤੀ ਹੈ, ਉੱਥੇ ਲੋਕਾਂ ਨੂੰ ਸੰਬੋਧਨ ਕੀਤਾ, ਤਾਂ ਇਹਨਾਂ ਦੇ ਜਿਹੜੇ ਪੈਰੋਕਾਰ ਸੀ ਸਮੇਤ ਜੁੱਤੀਆਂ ਉੱਤੇ ਬਾਬਾ ਸਾਹਿਬ ਦੇ ਸਤਿਗੁਰੂ ਰਵਿਦਾਸ ਮਹਾਰਾਜ ਦੇ ਸਟੈਚੂ ਤੇ ਚੜ੍ਹ ਗਏ। ਔਰ ਜਿਸ ਰਹਿਬਰ ਦੀ ਬਦੌਲਤ ਇਹ ਇਲੈਕਸ਼ਨ ਲੜ ਰਹੇ ਆ, ਉਸ ਬਾਬਾ ਸਾਹਿਬ ਦੇ ਸਟੈਚੂ ਦੇ ਅੱਗੇ ਦੀ ਗੱਡੀਆਂ ਕੱਢਦੇ ਸਮੇਂ ਬਾਬਾ ਸਾਹਿਬ ਦੇ ਸਟੈਚੂ ਤੋਂ ਮੂੰਹ ਘੁਮਾ ਕੇ ਦੂਸਰੇ ਪਾਸੇ ਨੂੰ ਲੋਕਾਂ ਦੇ ਉੱਤੇ ਫੁੱਲ ਸਿੱਟਦੇ ਨਿਕਲੇ ਪੰਜਾਬ ਦੇ ਮੁੱਖ ਮੰਤਰੀ, ਕਿਉਂਕਿ ਉਹਨਾਂ ਨੇ ਦੂਸਰੀ ਵਾਰ ਨਕੋਦਰ ਦੇ ਵਿੱਚ ਆ ਕੇ ਬਾਬਾ ਸਾਹਿਬ ਦਾ ਵੀ ਅਪਮਾਨ ਕੀਤਾ। ਇਹ ਰਵਿਦਾਸ ਗੁਰੂ ਦੇ ਪੁੱਤਰੋ, ਬਾਬਾ ਸਾਹਿਬ ਦੇ ਵਾਰਸੋ, ਤੁਹਾਡੇ ਵਿੱਚ ਜਿਹੜਾ ਹੈ ਇਹ ਬਦਲਾ ਲੈਣ ਦਾ ਸਮਾਂ ਹੈ ਤੁਹਾਡੇ ਵਿੱਚ। ਇਹਨਾਂ ਨੂੰ ਧੂੜ ਚਟਾ ਕੇ ਭੇਜੋ। ਜਿਹੜੇ ਮੇਰੇ ਸਮਾਜ ਦੇ ਲੋਕ ਅੱਜ ਆਮ ਆਦਮੀ ਪਾਰਟੀ ਦੀਆਂ ਤਲੀਆਂ ਚੱਟਦੇ ਆ, ਮੈਂ ਕਹਿੰਦਾ ਉਹਨਾਂ ਨੂੰ ਜੇ ਤਾਂ ਮਾੜੀ ਮੋਟੀ ਵੀ ਗੈਰਤ ਹੈ, ਜੇਕਰ ਤੁਸੀਂ ਆਪਣੇ ਗੁਰੂ ਲਈ ਨਹੀਂ ਬੋਲ ਸਕਦੇ ਤਾਂ ਸਮਾਜ ਨੂੰ ਤੁਹਾਡੇ ਤੋਂ ਕੋਈ ਹੋਰ ਉਮੀਦ ਵੀ ਨਹੀਂ ਕਰਨੀ ਚਾਹੀਦੀ। ਫਿਰ ਇਹ ਕਹਿਣਾ ਛੱਡ ਦਿਓ ਕਿ ਅਸੀਂ ਦਲਿਤ ਸਮਾਜ ਦੇ ਹਾਂ। ਜਿੱਥੇ ਤੁਸੀਂ ਆਪਣੇ ਰਹਿਬਰਾਂ ਲਈ ਨਹੀਂ ਬੋਲ ਸਕਦੇ, ਫਿਰ ਹੋਰ ਤੁਹਾਡੇ ਕੋਲੋਂ ਉਮੀਦ ਵੀ ਕੀ ਕਰੀਏ? ਤੋ ਸਾਥੀਓ, ਉਸ ਤੋਂ ਬਾਅਦ ਜਦੋਂ ਮੀਡੀਆ ਨੇ ਐਮਐਲਏ ਸਾਹਿਬਾਂ ਨੂੰ ਇੱਕ ਬਿਆਨ ਦਿੱਤਾ ਕਿ ਪੁੱਛਿਆ ਕਿ ਜਿਹੜਾ ਗੁਰੂ ਰਵਿਦਾਸ ਮਹਾਰਾਜ ਦਾ ਚੌਂਕ ਹੈ ਉਹਦੀ ਬੇਅਦਬੀ ਹੋਈ, ਤਾਂ ਬੜੀ ਬੇਸ਼ਰਮੀ ਦੇ ਨਾਲ ਇਹ ਕਹਿ ਦਿੱਤਾ ਗਿਆ ਕਿ ਇੱਥੇ ਗੁਰੂ ਰਵਿਦਾਸ ਮਹਾਰਾਜ ਦਾ ਚੌਂਕ ਹੈ ਹੀ ਨਹੀਂ, ਮੈਂ ਮੰਨਦੀ ਨਹੀਂ, ਗੁਰੂ ਰਵਿਦਾਸ ਚੌਂਕ ਦੀ ਹੋਂਦ ਹੀ ਨਹੀਂ ਹੈ। ਜੇਕਰ ਹੋਂਦ ਨਹੀਂ ਹੈ ਤਾਂ ਫਿਰ ਉੱਤੇ ਸਫਾਈਆਂ ਕਿਉਂ ਦਿੰਦੇ ਹੋ? ਕਿਉਂਕਿ ਗੁਰੂ ਰਵਿਦਾਸ ਦੇ ਪੁੱਤਰ ਅਣਖ ਨਾਲ ਜੀਣਾ ਜਾਣਦੇ ਆ। ਜਿਹੜਾ ਇਹਨਾਂ ਨੇ ਇੱਕ ਬਿਆਨ ਇਹ ਵੀ ਦਿੱਤਾ ਕਿ ਜਿਹੜਾ ਫੋਟੋ ਲੱਗੀ ਆ ਉਹ ਕੁਝ ਸ਼ਰਾਰਤੀ ਅਨਸਰਾਂ ਨੇ ਲਗਾਈ ਹੈ। ਤਾਂ ਮੈਂ ਮੈਡਮ ਨੂੰ ਪੁੱਛਣਾ ਚਾਹੁੰਦਾ ਕਿ ਜਦੋਂ ਗੁਰੂ ਰਵਿਦਾਸ ਚੌਂਕ ਬਣਾਇਆ ਗਿਆ ਸੀ, ਉਦੋਂ ਸਤਿਗੁਰੂ ਰਵਿਦਾਸ ਦਾ ਗੁਰਪੁਰਬ ਸੀ, ਫਰਵਰੀ ਦੇ ਵਿੱਚ ਬਣਿਆ। ਤੁਸੀਂ ਕੱਲੇ ਕੱਲੇ ਗੁਰੂ ਘਰ ਦੇ ਵਿੱਚ ਜਾ ਕੇ ਗੁਰੂ ਰਵਿਦਾਸ ਮਹਾਰਾਜ ਦੇ ਵਾਰਸਾਂ ਨੂੰ ਵਧਾਈਆਂ ਦਿੰਦੇ ਸੀ। ਤੁਸੀਂ ਹਲਕੇ ਦੀ ਨੁਮਾਇੰਦਗੀ ਕਰਦੇ ਹੋ, ਕਿ ਤੁਹਾਨੂੰ ਨਜ਼ਰ ਨਹੀਂ ਆਇਆ ਕਿ ਨਕੋਦਰ ਦੇ ਅੰਦਰ ਗੁਰੂ ਰਵਿਦਾਸ ਚੌਂਕ ਵੀ ਬਣਿਆ? ਅੱਜ ਇਲੈਕਸ਼ਨ ਦਾ ਦੌਰ ਆਇਆ ਤਾਂ ਤੁਹਾਨੂੰ ਦਿਸ ਪਿਆ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਕੋਈ ਚੌਂਕ ਹੀ ਨਹੀਂ ਹੈ। ਤੋ ਸਾਥੀਓ, ਮੈਂ ਚਾਹੁੰਦਾ ਕਿ ਇਹੋ ਜਿਹੀ ਘਟੀਆ ਰਾਜਨੀਤੀ ਜਿਹੜੇ ਸਾਡੇ ਦਲਿਤ ਵਿਰੋਧੀ ਹੋਵੇ, ਤੇ ਇਹ ਐਮਐਲਏ ਹਲਕੇ ਦੇ ਸਾਡੇ ਜਿਹੜੇ ਦਲਿਤ ਸਮਾਜ ਦੇ ਮਹੱਲੇ ਆ, ਉਹਨਾਂ ਦੇ ਅੰਦਰ ਜਾ ਕੇ ਸਾਡੇ ਸਮਾਜ ਨੂੰ ਧਮਕਾਇਆ ਜਾ ਰਿਹਾ, ਜਿਸ ਦੀ ਮਿਸਾਲ ਨੂਰ ਮਹਿਲ ਦੇ ਅੰਦਰ ਸਤਿਗੁਰ ਰਵਿਦਾਸ ਨਗਰ ਜਿਹੜਾ ਹੈ, ਉੱਥੇ ਜਾ ਕੇ ਜਦੋਂ ਲੋਕਾਂ ਨੇ ਸਵਾਲ ਕੀਤੇ ਤਾਂ ਉਹਨਾਂ ਨੂੰ ਦੇਖ ਲੈਣ ਦੀਆਂ ਧਮਕੀਆਂ ਦਿੱਤੀਆਂ ਗਈਆਂ, ਪਰਚੇ ਤੱਕ ਦਰਜ ਕਰਨ ਦੀ ਗੱਲ ਕੀਤੀ ਗਈ। ਜਿਹੜੀ ਪਾਰਟੀ ਕਹਿੰਦੀ ਸੀ ਕਿ ਆਏ ਹੋਏ ਲੀਡਰਾਂ ਨੂੰ ਸਵਾਲ ਕਰੋ, ਜਦੋਂ ਅੱਜ ਇਹਨਾਂ ਨੂੰ ਸਵਾਲ ਹੋਣ ਲੱਗ ਪਏ ਤਾਂ ਗੱਲ ਨਹੀਂ ਆਉਂਦੀ, ਤਾਂ ਫਿਰ ਪਰਚਿਆਂ ਦੀਆਂ ਧਮਕੀਆਂ ਦਿੱਤੀਆਂ ਜਾਂਦੀਆਂ। ਤਾਂ ਮੈਂ ਇੱਕ ਗੱਲ ਜ਼ਰੂਰ ਦੱਸ ਦੇਣੀ ਚਾਹੁੰਦਾ ਕਿ ਸਤਿਗੁਰ ਰਵਿਦਾਸ ਮਹਾਰਾਜ ਜੀ ਦੇ ਪੁੱਤਰੋ, ਨਾ ਤਾਂ ਅਸੀਂ ਡਰਨ ਵਾਲੇ ਆ ਪਰਚਿਆਂ ਤੋਂ ਤੇ ਨਾ ਹੀ ਇਹੋ ਜਿਹੀ ਸਰਕਾਰ ਦੀ ਤਾਨਾਸ਼ਾਹੀ ਤੋਂ ਡਰਦੇ ਆ। ਅਸੀਂ ਆਪਣੇ ਆਪ ਲਈ ਸਤਿਗੁਰੂ ਰਵਿਦਾਸ ਮਹਾਰਾਜ ਜੀ ਤੋਂ ਔਰ ਬਾਬਾ ਸਾਹਿਬ ਜੀ ਤੋਂ ਆਪਣੇ ਆਪ ਨੂੰ ਕੁਰਬਾਨ ਕਰਨ ਲਈ ਤਿਆਰ ਹੈ। ਤਾਂ ਮੈਂ ਇੰਨਾ ਹੀ ਸਮਾਂ ਲੈਂਦਾ ਹੋਇਆ, ਜੈ ਭੀਮ, ਜੈ ਭਾਰਤ।
ਇਹ ਤਸਵੀਰਾਂ ਦੇਖ ਸਕਦੇ ਹੋ। ਬੀਐਸਪੀ ਦੇ ਉਮੀਦਵਾਰ ਡਾਕਟਰ ਬਲਵਿੰਦਰ ਕੁਮਾਰ ਪਹੁੰਚ ਚੁੱਕੇ ਨੇ। ਸੋ ਇਹ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਡਾਕਟਰ ਬਲਵਿੰਦਰ ਕੁਮਾਰ ਦਾ ਸਵਾਗਤ ਕੀਤਾ ਜਾ ਰਿਹਾ ਹੈ ਬੀਐਸਪੀ ਦੇ ਸਾਰੇ ਆਗੂਆਂ ਦਾ, ਵਰਕਰਾਂ ਦਾ। ਸਾਰਿਆਂ ਦੇ ਵਿੱਚ ਬਹੁਤ ਜੋਸ਼ ਨਜ਼ਰ ਆ ਰਿਹਾ। ਤੁਸੀਂ ਇਹ ਤਸਵੀਰਾਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਸਕਦੇ ਹੋ।
ਬਹੁਤ ਬਹੁਤ ਧੰਨਵਾਦ। ਸਾਡੇ ਵੀਰ ਤੋਂ ਭੁੱਟੋ ਜੀ, ਰੋਡ ਸ਼ੋਅ ਵਿੱਚ ਸ਼ਾਮਲ ਹੋਏ, ਬਹੁਤ ਬਹੁਤ ਧੰਨਵਾਦ। ਵੀਰ ਬੈਂਕ ਤੋਂ ਬਹੁਤ ਵੱਡੀ ਤਾਦਾਦ ਦੇ ਵਿੱਚ ਸੰਗਤ ਆਈ ਆ, ਬਹੁਤ ਬਹੁਤ ਧੰਨਵਾਦ। ਪਹਿਲਾਂ ਹਾਥੀ ਵਾਲੀ ਸਟੋਰੀ ਬਹੁਤ ਤੁਸੀਂ ਜੋ ਕੱਢੀ ਆ, ਉਸ ਤੋਂ ਬਾਅਦ ਭਾਈ ਜੀ ਸਾਡੀ ਹੋਵੇਗੀ।
ਅੱਜ ਅਸੀਂ ਹਲਕਾ ਨਕੋਦਰ ਦੀ ਸਾਰੀ ਟੀਮ ਵੱਲੋਂ ਅੱਜ ਅਸੀਂ ਇੱਥੇ ਰੋਡ ਸ਼ੋਅ ਕਰ ਰਹੇ ਹਾਂ ਔਰ ਬਹੁਤ ਵਧੀਆ ਭਰਵਾਂ ਹੁੰਗਾਰਾ ਆ ਸਾਰੇ ਜਲੰਧਰ ਦੇ ਵਿੱਚ ਸਾਰੇ ਵਰਗਾਂ ਦਾ। ਔਰ ਇਹ ਜਿਹੜੀ ਸਾਡੀ ਨੀਤੀਆਂ ਦੀ ਮਾਨਤਾ ਹੋ ਰਹੀ, ਜਿਹੜਾ ਕਿ ਇਮਾਨਦਾਰੀ ਨਾਲ ਅਸੀਂ ਚੱਲੇ ਆ ਹਰ ਵਰਗ ਦੇ ਲੋਕਾਂ ਪ੍ਰਤੀ, ਔਰ ਕਿਸੇ ਨਾਲ ਕੋਈ ਸਾਡੀ ਕੋਈ ਮੰਨ ਲਓ ਕਿਸੇ ਨਾਲ ਵੀ ਕਿਸੇ ਦੇ ਖਿਲਾਫ ਅਸੀਂ ਕਦੀ ਕੰਮ ਨਹੀਂ ਕੀਤਾ, ਇਸ ਕਰਕੇ ਲੋਕ ਬਹੁਤ ਵਧੀਆ ਹੁੰਗਾਰਾ ਦੇ ਰਹੇ ਆ ਜੀ।
ਹਾਂਜੀ, ਜਿਸ ਤਰ੍ਹਾਂ ਕਿ ਅੱਜ ਬਹੁਤ ਵੱਡੇ ਪੱਧਰ ਤੇ ਰੋਡ ਸ਼ੋਅ ਕੱਢਿਆ ਜਾ ਰਿਹਾ ਹੈ, ਇਸ ਬਾਰੇ ਕੀ ਅਪੀਲ ਕਰਨਾ ਚਾਹੋਗੇ?
ਦੇਖੋ, ਇਹ ਲੋਕ ਆਪ ਮੁਹਾਰੇ ਸਾਡੇ ਨਾਲ ਤੁਰੇ ਹੋਏ ਆ। ਤੁਸੀਂ ਜਿੱਥੇ ਮਰਜ਼ੀ ਮੀਟਿੰਗਾਂ ਰੈਲੀਆਂ ਦੇਖ ਲਓ, ਇੱਦਾਂ ਹੀ ਬਹੁਤ ਵੱਡੇ ਕਾਫਲੇ ਜੁੜ ਰਹੇ ਆ, ਕਿਉਂਕਿ ਬਾਕੀ ਪਾਰਟੀਆਂ ਦੀ ਜਿਹੜੀ ਨੀਤੀਆਂ ਲੋਕਾਂ ਨੂੰ ਸਮਝ ਆ ਚੁੱਕੀਆਂ ਵੀ ਇਹ ਸਾਡੇ ਖਿਲਾਫ ਸਾਡੀ ਲੁੱਟ ਦਾ ਤੰਤਰ ਆ, ਇਸ ਕਰਕੇ ਉਹਨੂੰ ਰੱਦ ਕਰਕੇ ਲੋਕ ਸਾਡੇ ਨਾਲ ਆ ਰਹੇ ਆ।
ਜਿਸ ਤਰ੍ਹਾਂ ਕਿ ਬਹੁਤ ਹੀ ਜੋਰਾ ਸ਼ੋਰਾ ਤੇ ਪ੍ਰਸਾਰ ਪ੍ਰਚਾਰ ਕੀਤਾ ਜਾ ਰਿਹਾ ਹੈ, ਹੋਰ ਵੀ ਪਾਰਟੀਆਂ ਇਸੇ ਢੰਗ ਦੇ ਨਾਲ ਕਰ ਰਹੀਆਂ ਹੈ, ਇਸ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਆ?
ਨਹੀਂ, ਚਲੋ ਸਾਡੇ ਨਾਲ ਬਹੁਤ ਵਿਆਪਕ ਪੱਧਰ ਤੇ ਸਮਰਥਨ ਆ ਰਿਹਾ ਔਰ ਆਪ ਮੁਹਾਰੇ ਆ ਰਿਹਾ ਆ, ਤੇ ਇਸ ਕਰਕੇ ਇਹ ਸਾਡੀ ਜਿੱਤ ਦਾ ਪ੍ਰਤੀਕ ਆ।
ਸ਼ਹਿਰ ਦੇ ਵਿੱਚ ਜਿਸ ਤਰ੍ਹਾਂ ਕਿ ਕਾਫੀ ਵੱਡੇ ਲੈਵਲ ਤੇ ਦੂਸਰੀਆਂ ਪਾਰਟੀਆਂ ਪ੍ਰਚਾਰ ਕਰ ਰਹੀਆਂ, ਇਸ ਨੂੰ ਕਿਸ ਤਰ੍ਹਾਂ ਤੁਸੀਂ ਦੇਖਦੇ ਆ?
ਸਾਰਾ ਸ਼ਹਿਰ, ਪਿੰਡ ਸਭ ਸਾਡੇ ਨਾਲ ਹੈਗਾ ਜੀ।
ਬਹੁਤ ਬਹੁਤ ਧੰਨਵਾਦ ਜੀ। ਤੇ ਸਾਹਮਣੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ।
ਬਹੁਜਨ ਸਮਾਜ ਪਾਰਟੀ ਵੱਲੋਂ ਅੱਜ ਇੱਕ ਬਹੁਤ ਵੱਡਾ ਰੋਡ ਸ਼ੋਅ ਕੱਢਿਆ ਜਾ ਰਿਹਾ। ਸੋ ਸਾਥੀਓ, ਇਸ ਰੋਡ ਸ਼ੋਅ ਦੀ ਅਗਵਾਈ ਬਹੁਜਨ ਸਮਾਜ ਪਾਰਟੀ ਲੋਕ ਸਭਾ ਦੇ ਕੈਂਡੀਡੇਟ ਸ਼੍ਰੀ ਬਲਵਿੰਦਰ ਕੁਮਾਰ ਜੀ ਐਡਵੋਕੇਟ ਉਹ ਇਸ ਦੀ ਅਗਵਾਈ ਕਰ ਰਹੇ। ਬਹੁਜਨ ਸਮਾਜ ਪਾਰਟੀ ਵੱਲੋਂ ਨਕੋਦਰ ਵਿੱਚ ਇੱਕ ਰੋਡ ਸ਼ੋਅ ਕੱਢਿਆ ਜਾ ਰਿਹਾ। ਬਹੁਜਨ ਸਮਾਜ ਪਾਰਟੀ ਹਲਕਾ ਲੋਕ ਸਭਾ ਜਲੰਧਰ ਤੋਂ ਨਕੋਦਰ ਵਿਖੇ ਇੱਕ ਬਹੁਤ ਵੱਡਾ ਵਿਸ਼ਾਲ ਰੋਡ ਸ਼ੋਅ ਕੱਢਿਆ ਜਾ ਰਿਹਾ। ਸੋ ਇਸ ਰੋਡ ਸ਼ੋਅ ਦੀ ਰੌਣਕ ਨੂੰ ਵਧਾਓ ਜੀ। ਇਸ ਰੋਡ ਸ਼ੋਅ ਦੀ ਅਗਵਾਈ ਬਹੁਜਨ ਸਮਾਜ ਪਾਰਟੀ ਦੇ ਕੈਂਡੀਡੇਟ।
ਤੇ ਤੁਸੀਂ ਸਾਹਮਣੇ ਇਕੱਠ ਦੇਖ ਸਕਦੇ ਹੋ ਕਿਸ ਤਰ੍ਹਾਂ ਬੀਐਸਪੀ ਯਾਨੀ ਕਿ ਬਹੁਜਨ ਸਮਾਜ ਪਾਰਟੀ ਦੇ ਵਰਕਰ, ਵਲੰਟੀਅਰ ਜੋ ਕਿ ਸਾਹਮਣੇ
ਬੇਨਤੀ ਹੈ ਕਿ ਵੱਧ ਤੋਂ ਵੱਧ ਪਹੁੰਚ ਕੇ ਇਸ ਰੋਡ ਸ਼ੋਅ ਦੀ ਰੌਣਕ ਨੂੰ ਵਧਾਓ।
ਕੌਣ ਲੈ ਕੇ ਗਿਆ?
ਐਡਵੋਕੇਟ ਬਲਵਿੰਦਰ ਕੁਮਾਰ ਜੀ, ਜਿੰਦਾਬਾਦ। ਮਾਨਵ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਅਮਰ ਰਹੇ। ਬਾਬਾ ਡਾਕਟਰ ਅੰਬੇਡਕਰ ਜੀ, ਤੁਹਾਡੀ ਸੋਚ ਤੇ।
ਇਹ ਤਸਵੀਰਾਂ ਤੁਸੀਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਸਕਦੇ ਹੋ।
ਨਿਕਲੋ ਬਾਹਰ ਮਕਾਨਾਂ ਸੇ, ਨਿਕਲੋ ਬਾਹਰ ਮਕਾਨਾਂ ਸੇ, ਨਿਕਲੋ ਬਾਹਰ ਮਕਾਨਾਂ ਸੇ।
ਆਪਣਾ
ਜਿੱਤੇਗਾ ਬਈ ਜਿੱਤੇਗਾ, ਜਿੱਤੇਗਾ ਬਈ ਜਿੱਤੇਗਾ। ਬਹੁਜਨ ਸਮਾਜ ਪਾਰਟੀ ਜਿੰਦਾਬਾਦ। ਬੀਐਸਪੀ ਕੀ क्या पहचान, बीएसਪੀ ਕੀ क्या पहचान। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਆਪ ਜੀ ਦੇ ਹਰਮਨ ਪਿਆਰੇ, ਸੂਝਵਾਨ, ਪੜ੍ਹੇ ਲਿਖੇ, ਇਮਾਨਦਾਰ, ਵਫਾਦਾਰ ਅਤੇ ਨਾ ਵਿਕਣ ਵਾਲੇ ਬਹੁਜਨ ਸਮਾਜ ਪਾਰਟੀ ਦੇ ਲੋਕ ਸਭਾ ਹਲਕਾ ਜਲੰਧਰ ਤੋਂ ਉਮੀਦਵਾਰ ਸ਼੍ਰੀ ਬਲਵਿੰਦਰ ਕੁਮਾਰ ਜੀ ਐਡਵੋਕੇਟ, ਸ਼੍ਰੀ ਬਲਵਿੰਦਰ।